ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਗੱਲਬਾਤ ਅੱਜ ਦੀ ਕਰਾਂਗੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪਾਕਿਸਤਾਨ ਜਾਣ ਸੰਬੰਧੀ। ਸੋ ਚੁਰਾਸੀ ਤੋਂ ਬਾਅਦ ਇੱਕ ਅਫਵਾਹ ਉੱਡੀ ਸੀ ਕਿ ਸੰਤ ਬਚ ਕੇ ਪਾਕਿਸਤਾਨ ਚਲੇ ਗਏ ਨੇ। ਸੋ ਇਹ ਕਿਹਨੇ ਉਡਾਈ, ਕੀ ਚੱਕਰਬਾਜੀ ਪਈ, ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਸਾਰੀ ਸੁਣਨਾ ਤੇ ਸ਼ੇਅਰ ਵੀ ਕਰਨਾ, ਚੈਨਲ ਜਿਹਨਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਨਾ ਮੰਨਣ ਦੇ ਨਾਲ ਨਵੀਂ ਲੀਡਰਸ਼ਿਪ ਉੱਭਰਨ ਦੇ ਵਿੱਚ ਇੱਕ ਭਾਵਨਾਤਮਕ ਅੜਚਣ ਪੈ ਗਈ ਸੀ। ਬਾਬਾ ਸਿੰਧੀ ਇਸ ਸਬੰਧ ਵਿੱਚ ਕਿਹਾ ਕਰਦਾ ਸੀ ਕਿ ਸੰਤ ਬਾਰੇ ਚੱਲ ਰਹੇ ਭੰਬਲ ਭੂਸੇ ਨਾਲ ਰਵਾਇਤੀ ਅਕਾਲੀ ਲੀਡਰਸ਼ਿਪ ਦੇ ਮੁੜ ਪੈਰ ਜੰਮਣੇ ਕੁਝ ਆਸਾਨ ਹੋ ਗਏ ਨੇ। ਇਸੇ ਕਰਕੇ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਤੋਂ ਤੁਰੰਤ ਬਾਅਦ ਸਰਕਾਰੀ ਹਲਕਿਆਂ ਨੇ ਇਹ ਅਫਵਾਹ ਫੈਲਾਉਣੀ ਸ਼ੁਰੂ ਕਰਤੀ ਕਿ ਸੰਤ ਭਿੰਡਰਾਂ ਵਾਲੇ ਬਚ ਕੇ ਪਾਕਿਸਤਾਨ ਚਲੇ ਗਏ ਨੇ। ਕਰਨੈਲ ਸਿੰਘ ਨੇ ਬਾਬਾ ਸਿੰਧੀ ਨਾਲ ਸਹਿਮਤੀ ਪ੍ਰਗਟ ਕੀਤੀ ਸੀ। ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਤੋਂ ਤਿੰਨ ਕੁ ਹਫ਼ਤੇ ਬਾਅਦ ਸਰਕਾਰ ਦੀ ਸੂਹੀਆ ਏਜੰਸੀ ਆਈ ਬੀ, ਇਹਦੇ ਡੀ ਐਸ ਪੀ ਜਿਹਨੂੰ ਪੱਤਰਕਾਰ ਚੋਪੜਾ ਕਹਿੰਦੇ ਸਨ, ਆਈ ਬੀ ਦੇ ਇੱਕ ਵੱਡੇ ਸੇਵਾ ਮੁਕਤ ਅਫਸਰ ਕਪੂਰ ਸਿੰਘ ਨੇ ਮੈਨੂੰ ਦੱਸਿਆ ਸੀ ਕਿ ਸਾਡੇ ਫੀਲਡ ਅਫਸਰ ਆਪਣਾ ਸਹੀ ਨਾਮ ਕਦੇ ਨਹੀਂ ਦੱਸਦੇ। ਤਾਂ ਉਹਨੇ ਮੈਨੂੰ ਦਫ਼ਤਰ 'ਚ ਫੋਨ ਕੀਤਾ ਤੇ ਕਹਿਣ ਲੱਗਿਆ, ਦੇਖੋ ਜੀ ਉਹੀ ਗੱਲ ਹੋਈ ਜਿਹਦਾ ਸਾਨੂੰ ਸ਼ੱਕ ਸੀ। ਪਾਕਿਸਤਾਨ ਬਾਰਡਰ ਦੇ ਭੀਖੀਵਿੰਡ ਏਰੀਏ 'ਚ ਖਾਲੀ ਪਿਆ ਜੌਂਗਾ ਮਿਲਿਆ, ਬਸ ਸੰਤ ਜੌਂਗਾ ਉੱਤੇ ਛੱਡ ਕੇ ਪਾਕਿਸਤਾਨ ਨਿਕਲ ਗਿਆ। ਮੈਨੂੰ ਪਤਾ ਲੱਗਿਆ ਕਿ ਹੋਰਾਂ ਪੱਤਰਕਾਰਾਂ ਕੋਲ ਵੀ ਆਈ ਬੀ ਦੇ ਅਫਸਰਾਂ ਨੇ ਜਾਣ ਬੁੱਝ ਕੇ ਇਹ ਖਬਰ ਫੈਲਾਈ ਸੀ। ਸੰਤ ਨੂੰ ਚੜ੍ਹਦੀ ਕਲਾ 'ਚ ਹੋਣ ਤੇ ਜ਼ੋਰ ਦੇ ਕੇ ਆਪਣੇ ਪੁੱਤਰ ਜਰਨੈਲ ਸਿੰਘ ਦੀ ਵਿਰਾਸਤ ਅਤੇ ਉਹਦੇ ਸਿੱਖ ਭਾਈਚਾਰੇ 'ਚ ਉੱਭਰੇ ਪੂਜਨੀਕ ਬਿੰਬ ਨੂੰ ਬਾਬਾ ਜੋਗਿੰਦਰ ਸਿੰਘ ਆਪਣੇ ਸਿਆਸੀ ਕੱਦ ਅਤੇ ਪ੍ਰਤਿਸ਼ਠਾ ਨੂੰ ਉਭਾਰਨ ਲਈ ਵਰਤ ਰਿਹਾ ਸੀ। ਬਾਬਾ ਸਿੰਧੀ ਕਿਹਾ ਕਰਦਾ ਸੀ, ਬਾਬਾ ਸਿੰਧੀ ਉਹੀ ਹੈ ਜਿਹੜਾ ਕਿ ਖਾੜਕੋਂ ਲਈ ਏ ਕੇ ਸੰਤਾਲੀ ਦੀ ਡੀਲ ਕਰਕੇ ਆਇਆ ਸੀ ਤੇ ਏ ਕੇ ਸੰਤਾਲੀ ਸਭ ਤੋਂ ਪਹਿਲਾਂ ਇਹ ਲੈ ਕੇ ਆਇਆ ਸੀ ਬਾਬਾ ਸਿੰਧੀ। ਤਾਂ ਬਾਬਾ ਸਿੰਧੀ ਕਿਹਾ ਕਰਦਾ ਸੀ ਕਿ ਇਸ ਪਿੱਛੇ ਬਾਬੇ ਦੀ ਖੁਦ ਦੀ ਸਮਝ ਬੁੱਧੀ ਕੰਮ ਕਰ ਰਹੀ ਹੈ ਜਾਂ ਕਿਤੋਂ ਹੋਰ ਥਾਂ ਤੋਂ ਡੋਰ ਖਿੱਚੀ ਜਾਂਦੀ ਹੈ। ਇਹ ਡੂੰਘਾ ਰਾਜ ਲੋਕਾਂ ਸਾਹਮਣੇ ਨਹੀਂ ਆਉਣਾ, ਪਰ ਜੋ ਕੁਝ ਵੀ ਬਾਬਾ ਕਰ ਰਿਹਾ ਖਾਸ ਯੋਜਨਾ ਅਧੀਨ ਜਾਪ ਰਿਹਾ ਹੈ। ਸੰਤ ਦੇ ਜਿੰਦਾ ਹੋਣ ਦੀ ਅਜਿਹੇ ਨਾਜ਼ੁਕ ਮੌਕੇ ਤੇ ਮਿੱਥ ਖੜ੍ਹੀ ਕਰਕੇ ਸਿੱਖ ਭਾਈਚਾਰੇ ਦੇ ਗੁੱਸੇ ਜੋਸ਼ ਨੂੰ ਬੋਤਲ 'ਚ ਬੰਦ ਕਰਨ ਦੇ ਯਤਨ ਦੇ ਤੁੱਲ ਹੈ। ਭਾਈ ਅਮਰੀਕ ਸਿੰਘ ਦੇ ਪਿਤਾ ਸੰਤ ਕਰਤਾਰ ਸਿੰਘ ਦੇ ਦਿਨਾਂ ਤੋਂ ਹੀ ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲਿਆਂ ਅਤੇ ਸੰਤ ਕਰਤਾਰ ਸਿੰਘ ਦੇ ਪਰਿਵਾਰਾਂ ਦਾ ਆਪਸੀ ਵਿਰੋਧ ਚੱਲਦਾ ਆ ਰਿਹਾ ਸੀ, ਜਿਹਦੇ ਕਰਕੇ ਸੰਤ ਕਰਤਾਰ ਸਿੰਘ ਨੂੰ ਦਮਦਮੀ ਟਕਸਾਲ ਦੇ ਮੁਖੀ ਬਣਨ ਪਿੱਛੋਂ ਆਪਣਾ ਹੈੱਡਕੁਆਟਰ ਮੋਗੇ ਨੇੜੇ ਭਿੰਡਰਾਂ ਪਿੰਡ ਤੋਂ ਬਦਲ ਕੇ ਮਹਿਤਾ ਚੌਂਕ ਲਿਆਉਣਾ ਪਿਆ ਸੀ।
ਸੰਤ ਗੁਰਬਚਨ ਸਿੰਘ ਨੇ ਸੰਤ ਕਰਤਾਰ ਸਿੰਘ ਜੀ ਨੂੰ ਟਕਸਾਲ ਦਾ ਮੁਖੀ ਬਣਾਇਆ, ਪਰ ਉਹਦੇ ਪਰਿਵਾਰ ਨੇ ਸੰਤ ਕਰਤਾਰ ਸਿੰਘ ਦੀ ਇਸ ਹਸਤੀ ਨੂੰ ਕਦੇ ਵੀ ਨਹੀਂ ਮੰਨਿਆ ਸੀ। ਦਰਬਾਰ ਸਾਹਿਬ ਤੇ ਫੌਜੀ ਹਮਲੇ ਤੋਂ ਬਾਅਦ ਬਾਬਾ ਜੋਗਿੰਦਰ ਸਿੰਘ ਪਹਿਲਾਂ ਤੋਂ ਵੀ ਵੱਧ ਸੰਤ ਗੁਰਬਚਨ ਸਿੰਘ ਦੇ ਪਰਿਵਾਰ ਨਾਲ ਜੁੜ ਗਿਆ ਸੀ, ਜਿਹਦੇ ਨਾਲ ਭਾਈ ਅਮਰੀਕ ਸਿੰਘ ਦੇ ਪਰਿਵਾਰ ਅਤੇ ਰੋਡੇ ਪਰਿਵਾਰ 'ਚ ਪਾੜਾ ਅਤੇ ਵਿਰੋਧ ਹੋਰ ਵੱਧ ਗਿਆ। ਉਹਨਾਂ ਦਾ ਵਿਗਾੜ ਇੰਨਾ ਵੱਧ ਗਿਆ ਸੀ ਕਿ ਭਾਈ ਅਮਰੀਕ ਸਿੰਘ ਦੀ ਮਾਤਾ ਨੇ ਬਾਬਾ ਜੀ ਉੱਤੇ ਆਪਣੇ ਪੁੱਤਰ ਸੰਤ ਭਿੰਡਰਾਂ ਵਾਲੇ ਦੀ ਕੁਰਬਾਨੀ ਦੇ ਮੁੱਲ ਵੱਟਣ ਦਾ ਦੋਸ਼ ਬਾਘਾ ਪੁਰਾਣਾ ਦੇ ਨੇੜੇ ਪਿੰਡ ਕਾਲੇ ਕੇ ਦੇ ਪ੍ਰਭਾਵਸ਼ਾਲੀ ਇਕੱਠ ਦੀ ਸਟੇਜ ਤੇ ਖੜ੍ਹੇ ਹੋ ਕੇ ਲਾਇਆ ਸੀ। ਅਜਿਹੇ ਵਿਰੋਧ ਅਤੇ ਸ਼ਰੀਕ ਪੁਣੇ ਵਿੱਚੋਂ ਭਾਈ ਅਮਰੀਕ ਸਿੰਘ ਦੇ ਪਰਿਵਾਰ ਨੇ ਵੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਪਾਕਿਸਤਾਨ 'ਚ ਕਿਸੇ ਠਾਹਰ ਤੇ ਚੜ੍ਹਦੀ ਕਲਾ ਵਿੱਚ ਹਨ, ਇੱਦਾਂ ਦੀਆਂ ਕਹਾਣੀਆਂ ਸਿੱਖ ਭਾਈਚਾਰੇ 'ਚ ਫੈਲਾਉਣੀਆਂ ਸ਼ੁਰੂ ਕਰਤੀਆਂ ਸੀ। ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਤੋਂ ਦੋ ਕੁ ਮਹੀਨੇ ਬਾਅਦ ਦਿੱਲੀ ਤੋਂ ਆਏ ਪੱਤਰਕਾਰ ਨੇ ਫੌਜ ਵੱਲੋਂ ਆਪਣੀ ਮੈਗਜ਼ੀਨ ਬਾਤਚੀਤ ਵਿੱਚ ਨੌਜਵਾਨਾਂ ਸਿਪਾਹੀਆਂ ਲਈ ਜਾਰੀ ਕੀਤੀਆਂ ਹਦਾਇਤਾਂ ਦੀ ਕਾਪੀ ਦਿਖਾਈ। ਇਸ 'ਚ ਸਿੱਖਾਂ ਬਾਰੇ ਬਹੁਤ ਸਾਰਾ ਜ਼ਹਿਰ ਉਗਲਿਆ ਹੋਇਆ ਸੀ ਤੇ ਜ਼ਹਿਰ ਫੈਲਾਈ ਹੋਈ ਸੀ ਅਤੇ ਹਿੰਦੂ ਤੇ ਸਿੱਖਾਂ ਦਰਮਿਆਨ ਇੱਕ ਅਦਿੱਖ ਦੀਵਾਰ ਖੜ੍ਹੀ ਕਰਨ ਦੀ ਕੋਸ਼ਿਸ਼ ਸੀ। ਲਿਖਿਆ ਸੀ ਕਿ ਭਾਵੇਂ ਬਹੁਤੇ ਅੱਤਵਾਦੀਆਂ ਯਾਨੀ ਕਿ ਸਿੱਖਾਂ ਨਾਲ ਸਿੱਝ ਲਿਆ ਗਿਆ ਏ, ਦਰਬਾ ਹਥਿਆਰ ਅਤੇ ਅਸਲਾ ਕਬਜ਼ੇ 'ਚ ਕਰ ਲਿਆ, ਫੇਰ ਵੀ ਕਈ ਅਜੇ ਛੁਪੇ ਫਿਰਦੇ ਨੇ। ਦੇਸ਼ ਵਿੱਚ ਸ਼ਾਂਤੀ ਲਿਆਉਣ ਲਈ ਉਹਨਾਂ ਨੂੰ ਦਬੋਚਣਾ ਪਵੇਗਾ। ਜੇ ਕੋਈ ਅੰਮ੍ਰਿਤਧਾਰੀ ਦਿਖਾਈ ਦੇਵੇ, ਤੁਰੰਤ ਅਧਿਕਾਰੀਆਂ ਦੇ ਧਿਆਨ 'ਚ ਲਿਆਓ। ਇਹ ਅੰਮ੍ਰਿਤਧਾਰੀ ਬੜੇ ਖਤਰਨਾਕ ਲੋਕ ਹੁੰਦੇ ਹਨ, ਕਤਲ, ਅਗਜ਼ਨੀ ਅਤੇ ਅੱਤਵਾਦੀ ਕਾਰਵਾਈਆਂ ਕਰਦੇ ਨੇ। ਇਹ ਲੋਕ ਭਾਵੇਂ ਬਾਹਰੋਂ ਸ਼ਰੀਫ ਦਿਖਾਈ ਦੇਣ, ਪਰ ਅੱਤਵਾਦੀ ਕਾਰਵਾਈਆਂ ਨਾਲ ਜੁੜੇ ਹੁੰਦੇ ਆ। ਸਾਡੇ ਸਾਰਿਆਂ ਦੇ ਹਿੱਤ ਵਿੱਚ ਹੈ ਕਿ ਇਹਨਾਂ ਨੂੰ ਪਹਿਚਾਣਿਆ ਜਾਵੇ। ਤੁਰੰਤ ਉੱਪਰਲੇ ਅਧਿਕਾਰੀਆਂ ਨੂੰ ਇਹਨਾਂ ਦੇ ਥਹੁ ਟਿਕਾਣੇ ਦਾ ਪਤਾ ਦੱਸਿਆ ਜਾਵੇ। ਇਹ ਬਾਤਚੀਤ ਦੀ ਕਾਪੀ ਬਾਬੇ ਸਿੰਧੀ ਨੂੰ ਦਿਖਾਈ ਗਈ ਸੀ। ਉਹ ਬੋਲਿਆ, ਦੱਸੋ ਇਸ ਤੋਂ ਵੱਧ ਸਿੱਖਾਂ ਵਿਰੁੱਧ ਹੋਰ ਦੁਸ਼ਟ ਪ੍ਰਚਾਰ ਹੋਰ ਕੀ ਹੋ ਸਕਦਾ? ਤਾਂ ਉਹ ਪੱਤਰਕਾਰ ਸਾਹਿਬ ਕਹਿੰਦੇ ਕਿ ਮੇਰਾ ਬਾਬੇ ਸਿੰਧੀ ਦੀ ਕੋਠੀ 'ਚ ਆਉਣਾ ਜਾਣਾ ਸ਼ਾਇਦ ਸਾਰਿਆਂ ਤੋਂ ਵੱਧ ਸੀ। ਬਾਬਾ ਸਿੰਧੀ ਦੀ ਪਤਨੀ ਮਾਤਾ ਪ੍ਰਹਲਾਦ ਕੌਰ ਨੂੰ ਮੈਂ ਬੀਜੀ ਕਹਿੰਦਾ ਹੁੰਦਾ ਸੀ। ਉਹ ਮੈਨੂੰ ਪੁੱਤਰਾਂ ਵਾਲਾ ਪਿਆਰ ਦਿੰਦੀ। ਪ੍ਰਕਾਸ਼ ਸਿੰਘ ਰੰਧਾਵਾ ਮਜੀਠਾ ਰੋਡ ਵਾਲੇ ਆਪਣੇ ਘਰ ਤੋਂ ਸਾਈਕਲ ਤੇ ਆਉਂਦਾ ਹੁੰਦਾ ਸੀ। ਬਾਬਾ ਸਿੰਧੀ ਵੀ ਇੱਕ ਪੁਰਾਣੇ ਜਿਹੇ ਸਾਈਕਲ ਤੇ ਸ਼ਹਿਰ 'ਚ ਘੁੰਮਦਾ। ਜ਼ਿਆਦਾ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂਦਾ ਹੁੰਦਾ ਸੀ। ਬੜੇ ਫਖਰ ਨਾਲ ਬਾਬਾ ਆਪਣੇ ਸਾਈਕਲ ਬਾਰੇ ਦੱਸਦਾ ਕਿ ਇਹ ਉਹਨੇ ਪੱਚੀ ਤੀਹ ਸਾਲ ਪਹਿਲਾਂ ਆਪਣੀ ਪੁੱਤਰੀ ਮਨਜੀਤ ਕੌਰ ਨੂੰ ਸਕੂਲ ਜਾਣ ਲਈ ਖਰੀਦ ਕੇ ਦਿੱਤਾ ਸੀ। ਮਨਜੀਤ ਸ਼ਾਦੀ ਤੋਂ ਪਿੱਛੋਂ ਲਾਸ ਐਂਜਲਸ 'ਚ ਰਹਿਣ ਲੱਗ ਪਈ ਸੀ। ਉੱਥੇ ਹੀ ਉਹਦੀ ਛੋਟੀ ਭੈਣ ਮਨਪ੍ਰੀਤ ਵੀ ਸ਼ਾਦੀ ਪਿੱਛੋਂ ਚਲੇ ਗਈ ਸੀ। ਕੋਠੀ 'ਚ ਬਾਬਾ ਸਿੰਧੀ ਤੇ ਮਾਤਾ ਪ੍ਰਹਲਾਦ ਕੌਰ ਹੀ ਰਹਿੰਦੇ ਸਨ। ਇਹ ਕੋਠੀ ਕਿਸੇ ਖੋਜੇ ਗੋਤਰ ਵਾਲੇ ਮੁਸਲਮਾਨ ਵਪਾਰੀ ਨੇ ਉਸਾਰੀ ਸੀ ਤੇ ਬਾਬੇ ਸਿੰਧੀ ਨੂੰ ਸਿੰਧ ਹੈਦਰਾਬਾਦ ਪਾਕਿਸਤਾਨ ਤੋਂ ਆਉਣ ਤੋਂ ਬਾਅਦ ਅਲਾਟ ਹੋਈ ਸੀ। ਬਾਬਾ ਸਿੰਧੀ ਸਖਤ ਦਮੇ ਦਾ ਮਰੀਜ਼ ਸੀ, ਜਿਹਦੇ ਕਰਕੇ ਸ਼ਨੀਵਾਰ ਐਤਵਾਰ ਨੂੰ ਜੁੜਨ ਵਾਲੀ ਚਰਚਾ ਮੰਡਲੀ 'ਚ ਬਾਬੇ ਦਾ ਸਾਹ ਜਦੋਂ ਜ਼ਿਆਦਾ ਉਖੜਿਆ ਹੁੰਦਾ ਇਹ ਫਿਰ ਬਰਖਾਸਤ ਹੋ ਜਾਂਦੀ ਸੀ।
ਤਾਂ ਬਾਬੇ ਸਿੰਧੀ ਦੀ ਕੋਠੀ 'ਚ ਅਖਬਾਰਾਂ ਰਸਾਲਿਆਂ ਦੀ ਖੂਬ ਛਾਣਬੀਣ ਹੁੰਦੀ। ਬਾਬਾ ਸਿੱਖਾਂ ਨਾਲ ਸੰਬੰਧਿਤ ਹਰੇਕ ਖਬਰਾਂ ਦੇ ਮੁੱਖ ਹਿੱਸੇ ਨੂੰ ਲਾਲ ਪੈਨ ਨਾਲ ਅੰਡਰਲਾਈਨ ਕਰ ਦਿੰਦਾ ਸੀ। ਤਾਂ ਸੰਬੰਧਿਤ ਆਰਟੀਕਲਾਂ ਤੇ ਲਿਖਤਾਂ ਬਾਰੇ ਮੈਗਜ਼ੀਨ ਕਿਤਾਬਾਂ ਦੇ ਪਹਿਲੇ ਸਫ਼ੇ 'ਤੇ ਹੀ ਨਿਸ਼ਾਨਦੇਹੀ ਕਰ ਦਿੰਦਾ ਤਾਂ ਕਿ ਪਾਠਕ ਨੂੰ ਲੱਭਣ ਵਿੱਚ ਦੇਰ ਨਾ ਲੱਗੇ। ਨਵੰਬਰ ਚੁਰਾਸੀ ਦੇ ਅਖੀਰਲੇ ਦਿਨਾਂ 'ਚ ਕੋਠੀ 'ਚ ਚੱਲਦੀ ਚਰਚਾ 'ਚ ਪ੍ਰਕਾਸ਼ ਸਿੰਘ ਰੰਧਾਵਾ ਨੇ ਸਵਾਲ ਖੜ੍ਹਾ ਕਰਤਾ। ਉਹ ਕਹਿੰਦਾ, ਸ਼ਾਹ ਜੀ, ਮੈਨੂੰ ਬੜੀ ਹੈਰਾਨੀ ਹੋ ਰਹੀ ਹੈ ਕਿ ਦੂਰ ਦੁਰਾਡੇ ਇਲਾਕਿਆਂ 'ਚ ਜਿੱਥੇ ਲੋਕਾਂ ਦਾ ਸਿੱਖਾਂ ਨਾਲ ਕੋਈ ਜ਼ਿਆਦਾ ਵਾਹ ਹੀ ਨਹੀਂ, ਉੱਥੇ ਲੱਭ ਲੱਭ ਕੇ ਸਿੱਖਾਂ 'ਤੇ ਹਮਲੇ ਕੀਤੇ ਗਏ। ਉਹਨਾਂ ਦੇ ਮਨਾਂ 'ਚ ਸਿੱਖਾਂ ਵਿਰੁੱਧ ਕੀ ਵੈਰ ਵਿਰੋਧ ਪੈਦਾ ਹੋ ਗਿਆ? ਬਾਬੇ ਸਿੰਧੀ ਨੇ ਕਿਹਾ, ਰੰਧਾਵਾ ਭੁੱਲ ਗਿਆ ਪਿਛਲੇ ਹਫ਼ਤੇ ਦੀ ਚਰਚਾ ਕਿ ਫਰਾਂਸੀਸੀ ਫਿਲਾਸਫਰ ਜੀਨ ਪੌਲ ਸਾਰਤਰ ਇਹਦੀ ਉੱਨੀ ਸੌ ਚਾਲੀਵਿਆਂ 'ਚ ਜਰਮਨੀ ਨਾਜ਼ੀਆਂ ਵੱਲੋਂ ਸੱਠ ਸੱਤਰ ਲੱਖ ਯਹੂਦੀਆਂ ਦੇ ਮਹਾਨਾਸ਼ ਵਿੱਚ ਮਾਰੇ ਜਾਣ ਉਪਰੰਤ ਲਿਖੀ ਕਿਤਾਬ, ਜਿਹਦਾ ਨਾਂ ਦਾ ਪੋਰਟਰੇਟ ਆਫ ਐਂਟੀ ਸੈਮਾਈਟ, ਇਹ ਉੱਨੀ ਸੌ ਪੰਤਾਲੀ ਵਿੱਚ ਕਈ ਅਹਿਮ ਨੁਕਤੇ ਖੜ੍ਹੇ ਕਰਦੀ ਹੈ ਕਿ ਯਹੂਦੀ ਉਹੀ ਆਮ ਆਦਮੀ ਹੁੰਦਾ ਜਿਸ ਨੂੰ ਲੋਕ ਯਹੂਦੀ ਤੌਰ 'ਤੇ ਦੇਖਦੇ ਨੇ। ਇਹ ਤਾਂ ਯਹੂਦੀ ਵਿਰੋਧੀ ਨੇ ਜਿਹੜੇ ਯਹੂਦੀਆਂ ਦੀ ਇੱਕ ਘਿਰਣਾਮਈ ਪਹਿਚਾਣ ਖੜ੍ਹੀ ਕਰਦੇ ਨੇ। ਇਹ ਯਹੂਦੀਆਂ ਬਾਰੇ ਸਮਾਜ ਦੀਆਂ ਸਾਰੀਆਂ ਬਿਮਾਰੀਆਂ ਦੀ ਜੜ੍ਹ ਦੈਂਤਨੁਮਾ ਸੰਕਲਪ ਘੜ ਲੈਂਦੇ ਨੇ। ਖੈਰ, ਦਿੱਲੀ ਦੇ ਬੁੱਧੀਜੀਵੀ ਨਵੰਬਰ ਚੁਰਾਸੀ ਦੀ ਗਲਤ ਵਿਆਖਿਆ ਕਰਦੇ ਹੋਏ ਸਿੱਖ ਨਰਸੰਹਾਰ ਨੂੰ ਹਿੰਦੂ ਪ੍ਰਤੀਕਰਮ ਕਹੀ ਜਾਂਦੇ ਆ, ਯਾਨੀ ਕਿ ਹਿੰਦੂ ਬੈਕਲੈਸ਼। ਤਾਂ ਅਸਲ 'ਚ ਸਿੱਖ ਕਤਲੇਆਮ ਹਿੰਦੂਆਂ ਦੀ ਮਾਨਸਿਕਤਾ ਨੂੰ ਸਿੱਖ ਵਿਰੋਧੀ ਪੁੱਠ ਚੜ੍ਹਨ ਕਰਕੇ ਹੀ ਹੋਇਆ। ਸਿੱਖ ਭਾਈਚਾਰੇ ਵਿਰੋਧੀ ਧੌਂਸ ਵਾਲਾ ਪ੍ਰਵਚਨ ਸਿਰ ਗਿਆ ਸਿਰਜਿਆ ਗਿਆ। ਉਹਨਾਂ ਨੂੰ ਰਾਖਸ਼, ਜਿੰਨ, ਭੂਤ ਬਣਾ ਕੇ ਪੇਸ਼ ਕੀਤਾ ਗਿਆ। ਸਿੱਖਾਂ ਨੂੰ ਦੇਸ਼ ਤੋਂ ਅਲੱਗ ਪੇਸ਼ ਕਰਕੇ ਆਈਸੋਲੇਟਡ ਆਮ ਭਾਰਤੀ ਹਿੰਦੂ ਦੇ ਮਨਾਂ 'ਚ ਉਹਨਾਂ ਨੂੰ ਪਾਕਿਸਤਾਨ ਦੇ ਏਜੰਟ ਤੇ ਦੇਸ਼ ਨੂੰ ਤੋੜਨ ਤਬਾਹ ਕਰਨ ਵਾਲੇ ਦੁਸ਼ਟਾਂ ਵਾਲਾ ਅਕਸ ਦਿਖਾ ਦਿੱਤਾ ਦਿਖਾ ਦਿੱਤਾ ਗਿਆ ਉਹਨਾਂ ਦੇ ਮਨਾਂ ਵਿੱਚ। ਤਾਂ ਮੈਨੂੰ ਸੰਬੋਧਨ ਹੁੰਦਿਆਂ ਰੰਧਾਵਾ ਬੋਲਿਆ, ਅਜਿਹੇ ਅਕਸ ਦੇ ਖੜ੍ਹਾ ਕਰਨ 'ਚ ਤੁਹਾਡੀ ਪ੍ਰੈਸ, ਅਖਬਾਰਾਂ ਤੇ ਸਰਕਾਰੀ ਮੀਡੀਆ, ਰੇਡੀਓ, ਟੈਲੀਵਿਜ਼ਨ ਨੇ ਵੱਡਾ ਹਿੱਸਾ ਪਾਇਆ। ਉਸ ਵੱਲੋਂ ਪੇਸ਼ ਉੱਘੜਵੇਂ ਸੱਚ ਨਾਲ ਸਹਿਮਤੀ ਪ੍ਰਗਟ ਕਰਦਿਆਂ ਮੈਂ ਆਪਣਾ ਸਿਰ ਹਿਲਾਇਆ ਤੇ ਦਫ਼ਤਰ ਜਾਣ ਦਾ ਬਹਾਨਾ ਬਣਾ ਕੇ ਉੱਠ ਕੇ ਖੜ੍ਹਾ ਹੋ ਗਿਆ। ਖੁਦ ਪੱਤਰਕਾਰੀ ਦੇ ਖੇਤਰ 'ਚ ਕੰਮ ਕਰਦੇ ਹੋਣ ਕਰਕੇ ਮੈਨੂੰ ਲੱਗਣ ਲੱਗ ਪਿਆ ਜਿਵੇਂ ਮੈਂ ਵੀ ਕਿਸੇ ਵੱਡੀ ਅਪਰਾਧੀ ਪ੍ਰਕਿਰਿਆ 'ਚ ਸ਼ਾਮਲ ਹੋਵਾਂ। ਤਾਂ ਫੌਜੀ ਹਮਲੇ ਤੋਂ ਕੁਝ ਦਿਨ ਪਹਿਲਾਂ ਦਰਬਾਰ ਸਾਹਿਬ 'ਚੋਂ ਨਿਕਲ ਕੇ ਗੱਜਾ ਸਿੰਘ ਜਿਹੜਾ ਨਿਕਲ ਕੇ ਗਿਆ ਸੀ, ਦਸੰਬਰ ਚੁਰਾਸੀ 'ਚ ਫੇਰ ਅੰਮ੍ਰਿਤਸਰ 'ਚ ਆਉਣਾ ਸ਼ੁਰੂ ਕਰਤਾ ਸੀ ਉਹਨੇ। ਉਹ ਮੈਨੂੰ ਬਾਬਾ ਸਿੰਧੀ ਦੀ ਕੋਠੀ 'ਚ ਮਿਲਿਆ। ਉਹ ਇਹ ਕੋਠੀ ਬੱਸ ਸਟੈਂਡ ਵਾਲੀ ਵੱਡੀ ਸੜਕ ਦੇ ਦੂਜੇ ਪਾਸੇ ਮੋੜ 'ਤੇ ਬਣੀ ਹੁਸੈਨਪੁਰਾ ਬਸਤੀ 'ਚ ਪੈਂਦੀ ਸੀ। ਤਾਂ ਬੱਸ ਸਟੈਂਡ ਆ ਕੇ ਪੰਜ ਸੱਤ ਮਿੰਟਾਂ 'ਚ ਪੈਦਲ ਰੂਹ ਪੋਸ਼ ਬੰਦੇ ਬਾਬਾ ਸਿੰਧੀ ਦੀ ਕੋਠੀ 'ਚ ਆ ਜਾਂਦੇ। ਦੋ ਕੁ ਮਹੀਨਿਆਂ ਬਾਅਦ ਫਰਵਰੀ ਪਚਾਸੀ 'ਚ ਇਸੇ ਕੋਠੀ 'ਚ ਸਵਰਨ ਸਿੰਘ ਖਾਲਸਾ, ਜਗਦੀਸ਼ ਸਿੰਘ ਮੱਲੀ, ਬਲਦੇਵ ਸਿੰਘ ਹੋਠੀਆਂ ਵੇਲੇ ਕੁ ਵੇਲੇ ਚੱਕਰ ਮਾਰਦੇ ਰਹਿੰਦੇ।
ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਇੱਥੇ ਪਹੁੰਚਦੀਆਂ ਰਹਿੰਦੀਆਂ ਸੀ। ਮਨਵੀਰ ਸਿੰਘ ਚਹੇੜੂ, ਜਿਹੜਾ ਬਾਅਦ 'ਚ ਖਾਲਿਸਤਾਨ ਕਮਾਂਡੋ ਫੋਰਸ ਦਾ ਮੁਖੀ ਬਣਿਆ ਸੀ, ਤੇ ਹੋਰ ਕਈ ਕਈ ਵਾਰ ਵੱਡੇ ਖਾੜਕੂ ਲੀਡਰ ਵੀ ਇੱਥੇ ਵੇਲੇ ਕੁਵੇਲੇ ਆਉਂਦੇ ਰਹੇ ਸੀ, ਜਿਹੜੇ ਬਾਅਦ 'ਚ ਖਾੜਕੂ ਲਹਿਰ 'ਚ ਵੱਡੇ ਜਨਰਲਾਂ ਦੇ ਨਾਮ ਨਾਲ ਉੱਭਰੇ ਤੇ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਦੇ ਆਗੂ ਬਣੇ। ਮਾਨੋ ਚਾਹਲ, ਧੰਨਾ ਸਿੰਘ, ਦਲੀਪ ਸਿੰਘ ਰੋਡੇ, ਭਾਈ ਗੁਰਜੀਤ ਸਿੰਘ ਤੇ ਜਨਰਲ ਲਾਭ ਸਿੰਘ ਵਰਗੇ ਵੀ ਇਸ ਕੋਠੀ ਅੰਦਰ ਕਦੀ ਕਦਾਈ ਆ ਕੇ ਗਏ ਸੀ। ਸਾਲ ਪਚਾਸੀ ਦੇ ਅਖੀਰ ਤੱਕ ਬਾਬਾ ਸਿੰਧੀ ਖਾਲਿਸਤਾਨ ਲਹਿਰ ਦਾ ਕੱਟੜ ਹਮਾਇਤੀ ਹੋ ਗਿਆ ਸੀ। ਇੱਕ ਦਿਨ ਮੇਰੇ ਸਾਹਮਣੇ ਖਾਲਿਸਤਾਨ ਦੇ ਮਸਲੇ ਤੇ ਬਾਬੇ ਸਿੰਧੀ ਤੇ ਦਲਵੀਰ ਸਿੰਘ ਪੱਤਰਕਾਰ ਦੀ ਕੋਠੀ ਦੇ ਡਰਾਇੰਗ ਰੂਮ ਅੰਦਰ ਸਖਤ ਬਹਿਸ ਹੋ ਗਈ। ਦਲਵੀਰ ਸਿੰਘ ਦਾ ਮੰਨਣਾ ਸੀ ਕਿ ਸਿੱਖ ਫਲਸਫੇ, ਗੁਰਬਾਣੀ ਤੇ ਗੁਰੂਆਂ ਦੇ ਜੀਵਨ ਵਿੱਚੋਂ ਸਰਬੱਤ ਦੇ ਭਲੇ ਦੀ ਸਿਆਸਤ ਨਿਕਲਦੀ ਹੈ, ਪਾਕਿਸਤਾਨ ਦੀ ਤਰਜ਼ ਤੇ ਖਾਲਿਸਤਾਨ ਸਟੇਟ ਨਹੀਂ ਨਿਕਲਦੀ। ਉਹਨਾਂ ਦੀ ਬਹਿਸ ਗਰਮਾ ਗਰਮ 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 ਹੋ ਗਈ ਤੇ ਹੱਦਾਂ ਪਾਰ ਕਰ ਗਈ ਤੇ ਬਾਬਾ ਸਿੰਧੀ ਭੜਕ ਗਿਆ ਸੀ। ਇਹ ਤੋਂ ਬਾਅਦ ਦਲਬੀਰ ਸਿੰਘ ਨੇ ਬਾਬੇ ਸਿੰਧੀ ਦੀ ਕੋਠੀ 'ਚ ਆਉਣਾ ਬਿਲਕੁਲ ਬੰਦ ਕਰਤਾ ਸੀ। ਤਾਂ ਇਹ ਸੀ ਦੋਸਤੋ ਅੱਜ ਦੀ ਜਾਣਕਾਰੀ, ਉਦੋਂ ਕੀ ਚੱਕਰਬਾਜੀ ਪਈ ਸਾਰੀ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।